ਚੱਬੇਵਾਲ ਤੋਂ ਆਮ ਆਦਮੀ ਪਾਰਟੀ ਦੇ ਆਗੂ ਡਾਕਟਰ ਰਾਜਕੁਮਾਰ ਵੱਲੋਂ ਹਲਕੇ ਦੇ ਲੋਕਾਂ ਨਾਲ ਇੱਕ ਮੀਟਿੰਗ ਸਥਾਨਕ ਹੋਟਲ 'ਚ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ 'ਚ ਹਲਕਾ ਵਾਸੀਆਂ ਨੇ ਭਾਗ ਲਿਆ। ਇਸ ਮੌਕੇ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਹੁਣ ਉਹਨਾਂ ਵੱਲੋਂ ਆਪਣੀ ਰਾਜਸੀ ਪਾਰੀ ਦੀ ਨਵੀਂ ਸ਼ੁਰੂਆਤ ਕੀਤੀ ਗਈ ਹੈ ਤੇ ਉਹਨਾਂ ਨੂੰ ਪੂਰਨ ਯਕੀਨ ਹੈ ਕਿ ਇਸ ਵਾਰ ਵੀ ਉਹਨਾਂ ਦੇ ਹਲਕਾ ਚੱਬੇਵਾਲ ਦੇ ਲੋਕ ਉਹਨਾਂ ਦਾ ਪੂਰਾ ਸਾਥ ਦੇਣਗੇ। ਅਰਵਿੰਦ ਕੇਜਰੀਵਾਲ ਦੀ ਈਡੀ ਵੱਲੋਂ ਕੀਤੀ ਗਈ ਗ੍ਰਿਫਤਾਰੀ ਤੇ ਬੋਲਦਿਆਂ ਡਾਕਟਰ ਰਾਜਕੁਮਾਰ ਨੇ ਕਿਹਾ ਕਿ ਈਡੀ ਭਾਜਪਾ ਦੇ ਇਸ਼ਾਰੇ ਤੇ ਕੰਮ ਕਰਦੀ ਹੈ ਤੇ ਅੱਜ ਭਾਜਪਾ ਦੇਸ਼ 'ਚੋਂ ਵਿਰੋਧੀ ਧਿਰਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਤੇ ਲੱਗੀ ਹੋਈ ਹੈ ਤੇ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਨਾਲ-ਨਾਲ ਕਾਂਗਰਸ ਦੇ ਕਈ ਖਾਤਿਆਂ ਨੂੰ ਫਰੀਜ਼ ਕਰਨਾ ਮੋਦੀ ਸਰਕਾਰ ਦਾ ਤਾਨਾਸ਼ਾਹੀ ਰਵੱਈਆ ਹੈ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਨਹੀਂ ਬਲਕਿ ਇੱਕ ਵਿਚਾਰ ਹੈ ਤੇ ਅਜਿਹੀ ਵਿਚਾਰਧਾਰਾ ਨੂੰ ਜੇਲ੍ਹ 'ਚ ਬੰਦ ਕਰਨਾ ਸਿੱਧੇ ਤੌਰ ਤੇ ਲੋਕਤੰਤਰ ਦੀ ਹੱਤਿਆ ਕਰਨ ਦੇ ਬਰਾਬਰ ਹੈ। HOSHIARPUR NEWS ਦੇ ਨਾਲ ChetanKashyap ਦੀ ਰਿਪੋਰਟ।
ਭਰਵੀਂ ਮੀਟਿੰਗ ਕੀਤੀ ਜਾ ਰਹੀ ਹੈ ਆਪਣੇ ਸਪੋਰਟਰਾਂ ਦੇ ਨਾਲ, ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਅ, ਸਭ ਤੋਂ ਪਹਿਲਾਂ ਤਾਂ ਜੀ ਮੈਂ ਆਪਣੇ ਜਿੰਨੇ ਵੀ ਸਾਡੇ ਹਲਕਾ ਚੱਬੇਵਾਲ ਤੋਂ ਸਾਡੇ ਸਾਥੀ ਹੈ, ਅ, ਮੈਂ ਉਹਨਾਂ ਦਾ ਹਮੇਸ਼ਾ ਦੇ ਲਈ ਜੋ ਉਹਨਾਂ ਨੇ ਸਹਿਯੋਗ ਦਿੱਤਾ, ਉਹਦੇ ਲਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ। ਔਰ ਮੈਨੂੰ ਇਹ ਅੱਜ ਹੋਰ ਵੀ ਖੁਸ਼ੀ ਹੈ ਕਿ ਉਹਨਾਂ ਦੇ ਵਿੱਚ ਅੱਜ ਜੋ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਉਹ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਉਤਸ਼ਾਹ ਹੈ। ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਜੋ ਮੈਂ ਦੂਸਰੀ ਪਾਰੀ ਜਿਹੜੀ ਸ਼ੁਰੂ ਅਸੀਂ ਕੀਤੀ ਹੈ, ਇਹ ਜੋ ਬਦਲਾਅ ਦੀ ਜਿਹੜੀ ਸੈਕੰਡ ਇਨਿੰਗ ਹੈ, ਇਸ ਦੇ ਵਿੱਚ ਮੈਨੂੰ ਪੂਰੀ ਉਮੀਦ ਹੈ ਕਿ ਸਾਰੀ ਜਨਤਾ ਜਿਹੜੀ ਹੈ, ਸਾਰੇ ਸਾਥੀ ਮੇਰੇ ਜਿਹੜੇ ਆ, ਉਹ ਪਹਿਲਾਂ ਵੀ ਨਾਲ ਸੀ, ਅੱਜ ਵੀ ਨਾਲ ਨੇ ਤੇ ਹਮੇਸ਼ਾ ਨਾਲ ਰਹਿਣਗੇ।
ਟਿਕਟ ਕਦੋਂ ਤੱਕ ਅਨਾਉਂਸ ਹੋ ਰਹੀ ਹੈ?
ਟਿਕਟ ਮੇਰੇ ਖਿਆਲ ਮੈਂ ਕੱਲ੍ਹ ਤੇ ਪੜ੍ਹ ਰਿਹਾ ਸੀ ਤੁਹਾਡੇ ਵਾਂਗ ਕਿ ਚਾਰ ਪੰਜ ਦਿਨ ਦੇ ਵਿੱਚ it may be announce.
ED ਵੱਲੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ, ਕਿਸ ਤਰ੍ਹਾਂ ਵੇਖਦੇ ਹੋ? ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਆਮ ਆਦਮੀ ਪਾਰਟੀ।
ਆਹ ਦੇਖੋ, ਅੱਜ ਦੇਸ਼ ਦੇ ਵਿੱਚ ਜੋ ਮਾਹੌਲ ਬਣਿਆ, ਬਿਲਕੁਲ ਇਲੈਕਸ਼ਨਸ ਤੋਂ ਪਹਿਲਾਂ ਅ, ਕਿਸੇ ਚੁਣੇ ਹੋਏ ਮੁੱਖ ਮੰਤਰੀ ਨੂੰ, ਅਰਵਿੰਦ ਕੇਜਰੀਵਾਲ ਜੀ ਜਿਹੜੇ ਨੈਸ਼ਨਲ ਕਨਵੀਨਰ ਵੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ, ਇਹ ਮੈਂ ਸਮਝਦਾ ਕਿ ਬਹੁਤ ਹੀ ਲੋਕਤੰਤਰ ਦੇ ਨਾਲ ਬੇਇਨਸਾਫੀ ਹੈ। ਇਹ ਲੋਕਤੰਤਰ ਦਾ ਗਲਾ ਘੁੱਟਣ ਦੀ ਪੂਰੀ ਸਾਜ਼ਿਸ਼ ਹੈ ਔਰ ਸੰਵਿਧਾਨ ਦੀ ਹ- ਇਸ ਤੋਂ ਵੱਡੀ ਹੱਤਿਆ ਨਹੀਂ ਹੋ ਸਕਦੀ। ਔਰ ਦੂਸਰਾ ਅ, ਮੈਂ ਸਮਝਦਾ ਕਿ ਕਿਸੇ ਨੂੰ ਅਰੈਸਟ ਕਰਕੇ, ਇਸ ਤੋਂ ਪਹਿਲਾਂ ਅ, ਸੁਰੇਨ ਨੂੰ ਅਰੈਸਟ ਕੀਤਾ ਗਿਆ, ਫਿਰ ਹੋਰ ਬਹੁਤ ਸਾਰੇ ਲੀਡਰਸ ਨੂੰ ਅਰੈਸਟ ਕੀਤਾ ਗਿਆ, ਕਾਂਗਰਸ ਦੇ ਅਕਾਊਂਟਸ ਫਰੀਜ਼ ਕੀਤੇ ਜਾ ਰਹੇ ਆ। ਸੋ ਇਹ ਲੋਕਤੰਤਰ ਤੋਂ ਪਹਿਲਾਂ ਜਿਹੜੀਆਂ ਅਜਿਹੀਆਂ ਘਟਨਾਵਾਂ ਹੈ, ਇਹ ਕਿਤੇ ਨਾ ਕਿਤੇ ਚੋਣਾਂ ਲੁੱਟਣ ਦੀ ਤਿਆਰੀ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਅ, ਕੇਂਦਰ ਸਰਕਾਰ ਨੂੰ ਕਿ ਇਸ ਤਰ੍ਹਾਂ ਦੇ ਕੰਮਾਂ ਦੇ ਨਾਲ, ਇਸ ਤਰ੍ਹਾਂ ਦੇ ਕਾਰਿਆਂ ਦੇ ਨਾਲ ਤੁਸੀਂ ਲੋਕਤੰਤਰ ਦਾ ਗਲਾ ਨਹੀਂ ਘੁੱਟ ਸਕਦੇ। ਲੋਕਤੰਤਰ ਮਜ਼ਬੂਤ ਹੈ, ਕੇਜਰੀਵਾਲ ਇੱਕ ਸੋਚ ਹੈ ਔਰ ਉਸ ਸੋਚ ਨੂੰ ਜਿਹੜਾ ਉਹ ਖਤਮ ਨਹੀਂ ਕੀਤਾ ਜਾ ਸਕਦਾ।
ਦਿੱਲੀ ਦੇ ਵਿੱਚ ਲੋਕ ਸੜਕਾਂ ਤੇ ਜਮਾਵੜਾ ਵੱਡਾ ਇਕੱਠਾ ਹੋਇਆ, ਪੰਜਾਬ ਦੇ ਵਿੱਚ ਵੀ ਕੋਈ ਪ੍ਰੋਟੈਸਟ ਦੀ ਰਣਨੀਤੀ ਲੱਗੀ ਜਾ ਰਹੀ ਹੈ?
ਹਾਂ ਬਿਲਕੁਲ, ਅੱਜ ਪੰਜਾਬ ਦੇ ਵਿੱਚ ਮੈਂ ਇਸ ਤੋਂ ਬਾਅਦ ਬਹੁਤ ਜਲਦੀ ਜਿਹੜਾ ਅਸੀਂ ਮੋਹਾਲੀ ਜਾ ਰਹੇ ਹਾਂ ਔਰ ਮੋਹਾਲੀ ਦੇ ਵਿੱਚ ਵੀ ਜਿਹੜਾ ਅੱਜ ਘਿਰਾਓ ਕੀਤਾ ਜਾ ਰਿਹਾ। ਸੋ ਪੰਜਾਬ ਦਾ ਜਿਹੜਾ ਹਰ ਵਰਕਰ ਹੈ, ਹਰ ਪੰਜਾਬੀ ਜਿਹੜਾ ਉਹ ਅੱਜ ਇਹ ਮਹਿਸੂਸ ਕਰ ਰਿਹਾ ਵੀ ਇਹ ਕਿਸ ਤਰ੍ਹਾਂ ਦਾ ਦੇਸ਼ ਜਿਹੜਾ ਹੈ, ਇਹ ਦੇਸ਼ ਦੇ ਵਿੱਚ ਕਿਸ ਤਰ੍ਹਾਂ ਦੇ ਲੋਕਾਂ ਦਾ ਰਾਜ ਹੈ, ਇਹ ਦੇਸ਼ ਦੇ ਵਿੱਚ ਕਿਸ ਤਰ੍ਹਾਂ ਦਾ ਜੰਗਲ ਰਾਜ ਹੈ। ਸੋ ਮੈਨੂੰ ਪੂਰੀ ਉਮੀਦ ਹੈ ਕਿ ਅ, ਜਿਹੜਾ ਸਾਡੇ ਸਾਥੀ ਨੇ, ਜਿਹੜੇ ਪੰਜਾਬੀ ਨੇ ਜਾਂ ਪੂਰਾ ਦੇਸ਼ ਹੈ ਜਾਂ ਦਿੱਲੀ ਦੀ ਗੱਲ ਕਰੀਏ, ਇਸ ਜਿਹੜੀ ਉਹਨਾਂ ਵੱਲੋਂ ਕਾਰਵਾਈ, ਗਲਤ ਕਾਰਵਾਈ ਕੀਤੀ ਗਈ ਹੈ, ਜਿਹੜਾ ਅਰੈਸਟ ਕੀਤਾ ਗਿਆ, ਇਸ ਦਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਇਲੈਕਸ਼ਨ ਦੇ ਵਿੱਚ ਦੇਣਗੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.